ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹ ਦਲਿਤਾਂ ਨਾਲ ਜੁੜਿਆ ਸਥਾਨ ਆ, ਉਹਨੂੰ ਐਸ ਕਰਕੇ ਨਹੀਂ ਜ਼ਿਲ੍ਹਾ ਬਣਾਉਣਾ? ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨੂੰ ਐਸ ਕਰਕੇ ਨਹੀਂ ਜ਼ਿਲ੍ਹਾ ਬਣਾਉਣਾ? ਮੈਂ ਸਮਝਦਾ ਆ, ਕਿਸੇ ਵੀ ਧਰਮ ਨਾਲ, ਕਿਸੇ ਵੀ ਵਰਗ ਦੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਗੱਲ ਇਹ ਆ, ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦਾ ਰੁਤਬਾ ਆ, ਉਹ ਸਾਡੇ ਸਾਰਿਆਂ ਲਈ ਸਤਿਕਾਰਯੋਗ ਆ। ਭਾਵੇਂ ਕਿਸੇ ਵੀ ਧਰਮ ਦਾ ਕੋਈ ਵਿਅਕਤੀ ਹੈਗਾ ਆ, ਭਾਵੇਂ ਹਿੰਦੂ ਧਰਮ ਹੋਵੇ, ਭਾਵੇਂ ਮੁਸਲਮ ਹੋਵੇ, ਭਾਵੇਂ ਈਸਾਈ ਹੋਵੇ, ਸਾਰਿਆਂ ਲਈ ਸ੍ਰੀ ਅਨੰਦਪੁਰ ਸਾਹਿਬ ਬੜੀ ਸਤਿਕਾਰਤ ਜਗ੍ਹਾ ਆ। ਅਸੀਂ ਸਾਰੇ ਉੱਥੇ ਆਪਣਾ ਸੀਸ ਝੁਕਾਉਂਦੇ ਹਾਂ। ਜ਼ਿਲ੍ਹਾ ਬਣਾਉਣ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦਾ ਰੁਤਬਾ ਕੋਈ ਬਹੁਤ ਵੱਡਾ ਨਹੀਂ ਹੋ ਜਾਣਾ। ਜੇ ਜ਼ਿਲ੍ਹਾ ਨਾ ਵੀ ਬਣੇ ਤਾਂ ਉਹਦਾ ਰੁਤਬਾ ਕੋਈ ਘਟ ਨਹੀਂ ਜਾਣਾ। ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਸਤਿਕਾਰ ਆ, ਉਹ ਖਾਲਸੇ ਦੀ ਜਨਮ ਭੂਮੀ ਕਾਰਨ ਆ। ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਦਾ ਉੱਥੇ ਜਿਹੜਾ ਸਾਜਨਾ ਕੀਤੀ, ਉਹਦੇ ਕਰਕੇ ਹਰ ਬੰਦਾ ਉਸ ਧਰਤੀ ਨੂੰ ਪ੍ਰਣਾਮ ਕਰਦਾ ਆ। ਤੇ ਪੰਜਾਬ ਸਰਕਾਰ ਇਸ ਵੇਲੇ ਸਿਆਸੀ ਲਾਹਾ ਲੈਣ ਦੇ ਲਈ ਇਹ ਜਾਣ ਬੁੱਝ ਕੇ ਇੱਕ ਨਵਾਂ ਸ਼ੋਸ਼ਾ ਛੱਡਿਆ ਹੈ ਕਿ ਅਨੰਦਪੁਰ ਸਾਹਿਬ ਨੂੰ ਅਸੀਂ ਜ਼ਿਲ੍ਹਾ ਬਣਾ ਕੇ ਗੜ੍ਹਸ਼ੰਕਰ ਤਹਿਸੀਲ ਦੇ ਦੋ ਟੋਟੇ ਕਰਕੇ ਇੱਕ ਹਿੱਸਾ ਉਹਦੇ ਵਿੱਚ ਸ਼ਾਮਲ ਕਰਨਾ ਆ। ਮੈਂ ਸਮਝਦਾ ਹਾਂ ਕਿ ਗੜ੍ਹਸ਼ੰਕਰ ਪੰਜਾਬ ਦੀ ਸਭ ਤੋਂ ਪੁਰਾਣੀ ਤਹਿਸੀਲ ਆ। ਜਿਸ ਵੇਲੇ ਨਵਾਂ ਸ਼ਹਿਰ ਚੌਂਕੀ ਹੁੰਦੀ ਸੀਗੀ, ਗੜ੍ਹਸ਼ੰਕਰ ਉਸ ਵੇਲੇ ਵੀ ਸਬ ਡਿਵੀਜ਼ਨ ਹੁੰਦੀ ਸੀਗੀ। ਨਵਾਂ ਸ਼ਹਿਰ ਅੱਜ ਜ਼ਿਲ੍ਹਾ ਬਣ ਗਿਆ, ਗੜ੍ਹਸ਼ੰਕਰ ਉੱਥੇ ਦਾ ਉੱਥੇ ਖੜਾ। ਪਹਿਲਾਂ ਸਾਡੇ ਵਿੱਚੋਂ ਬਲਾਚੌਰ ਨੂੰ ਤੋੜਿਆ, ਉਹਨੂੰ ਨਵਾਂ ਸ਼ਹਿਰ 'ਚ ਪਾ ਕੇ ਨਵਾਂ ਸ਼ਹਿਰ ਨੂੰ ਜ਼ਿਲ੍ਹਾ ਬਣਾ ਦਿੱਤਾ। ਪੰਜਾਬ ਦੇ ਵਿੱਚ ਹਜੇ ਵੀ ਕਈ ਜ਼ਿਲ੍ਹੇ ਅਜਿਹੇ ਆ, ਜੇ ਕਿਸੇ ਦੇ ਵਿੱਚ 200, 225 ਪਿੰਡ ਆ, ਕਿਸੇ ਵਿੱਚ 250 ਪਿੰਡ ਆ, ਕਿਸੇ 'ਚ 300 ਪਿੰਡ ਆ। ਤੇ ਕੱਲੀ ਗੜ੍ਹਸ਼ੰਕਰ ਸਬ ਡਿਵੀਜ਼ਨ ਦਾ 325 ਪਿੰਡ ਕੱਲੀ ਗੜ੍ਹਸ਼ੰਕਰ ਸਬ ਡਿਵੀਜ਼ਨ ਦੇ ਵਿੱਚ ਆ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ, ਜੇ ਆਪਾਂ ਇਤਿਹਾਸਕ ਮਹੱਤਤਾ ਦੀ ਗੱਲ ਕਰੀਏ, ਮੈਂ ਸਮਝਦਾ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਜਿਹੜਾ ਗੜ੍ਹਸ਼ੰਕਰ ਤਹਿਸੀਲ ਦਾ ਪਾਰਟ ਆ, ਉਹਦੀ ਇਤਿਹਾਸਕ ਮਹੱਤਤਾ ਮੈਂ ਸਮਝਦਾ ਕਿ ਬਹੁਤ ਵੱਡੀ ਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਪੰਜਾਬ ਦੇ ਵਿੱਚ ਇੱਕੋ ਇੱਕ ਸਥਾਨ ਆ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਸੰਬੰਧਿਤ ਆ। ਜੇ ਜ਼ਿਲ੍ਹਾ ਬਣਾਉਣਾ ਆ, ਇਤਿਹਾਸਕ ਮਹੱਤਤਾ ਨੂੰ ਦੇਖਦਿਆਂ ਜ਼ਿਲ੍ਹਾ ਬਣਾਉਣਾ ਆ, ਤਾਂ ਮੈਂ ਸਮਝਦਾ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ। ਉਹ ਦਲਿਤਾਂ ਨਾਲ ਜੁੜਿਆ ਸਥਾਨ ਆ, ਉਹਨੂੰ ਐਸ ਕਰਕੇ ਨਹੀਂ ਜ਼ਿਲ੍ਹਾ ਬਣਾਉਣਾ? ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨੂੰ ਐਸ ਕਰਕੇ ਨਹੀਂ ਜ਼ਿਲ੍ਹਾ ਬਣਾਉਣਾ? ਮੈਂ ਸਮਝਦਾ ਆ, ਕਿਸੇ ਵੀ ਧਰਮ ਨਾਲ, ਕਿਸੇ ਵੀ ਵਰਗ ਦੇ ਨਾਲ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਸਿੱਖ ਧਰਮ ਦੇ, ਸਿੱਖ ਪੰਥ ਦੇ ਗੁਰੂਆਂ ਦੇ ਨਾਂ ਤੇ, ਗੁਰੂਆਂ ਦੇ ਜਿਹੜੀ ਹੈਗੀ ਆ ਇਤਿਹਾਸਕ ਮਹੱਤਤਾ ਵਾਲੇ ਕਈ ਜ਼ਿਲ੍ਹੇ ਬਣੇ ਹੋਏ ਆ। ਮੁਕਤਸਰ ਸਾਹਿਬ ਜ਼ਿਲ੍ਹਾ ਬਣਿਆ ਆ, ਤਰਨਤਾਰਨ ਸਾਹਿਬ ਜ਼ਿਲ੍ਹਾ ਬਣਿਆ ਆ, ਐਦਾਂ ਦੇ ਹੋਰ ਕਈ ਜ਼ਿਲ੍ਹੇ ਬਣੇ ਆ। ਜੇ ਦਲਿਤਾਂ ਦਾ ਕੋਈ ਪੰਜਾਬ ਦੇ ਵਿੱਚ ਇੱਕੋ ਇੱਕ ਸਥਾਨ ਆ ਜਿਹੜਾ ਉਹਨਾਂ ਦਾ ਸਭ ਤੋਂ ਪਵਿੱਤਰ ਤੇ ਜਿਹਨੂੰ ਕਿ ਸਾਰਾ ਦਲਿਤ ਸਮਾਜ ਸਮੁੱਚੇ ਪੰਜਾਬ ਦਾ ਆ ਕੇ ਉੱਥੇ ਮੱਥਾ ਟੇਕਦਾ ਆ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਖੁਰਾਲਗੜ੍ਹ ਸਾਹਿਬ ਨੂੰ ਜ਼ਿਲ੍ਹਾ ਬਣਾ ਕੇ ਗੜ੍ਹਸ਼ੰਕਰ ਨੂੰ ਉਹਦੇ ਵਿੱਚ ਰਹਿਣ ਦਿੱਤਾ ਜਾਵੇ, ਸਾਰੀ ਸਬ ਡਿਵੀਜ਼ਨ ਨੂੰ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਜਾਵੇ। ਉਹਦੇ ਨਾਲ ਇੱਕ ਲੋਕਾਂ 'ਚ ਮੈਸੇਜ ਆਊਗਾ ਕਿ ਪੰਜਾਬ ਸਰਕਾਰ ਦਲਿਤਾਂ ਦੇ ਹਿੱਤਾਂ ਦੀ ਗੱਲ ਕਰਦੀ ਆ। ਜੇ ਰਾਜਾ ਵੜਿੰਗ ਨੇ ਬੂਟਾ ਸਿੰਘ ਬਾਰੇ ਮਾੜੀ ਜਿਹੀ ਗੱਲ ਕੀਤੀ, ਉਹਨੇ ਤਾਂ ਹਜੇ ਬੂਟਾ ਸਿੰਘ ਨੂੰ ਆਪਣੇ ਪਿਓ ਬਰਾਬਰ ਦੱਸਿਆ। ਉਹਨੇ ਤਾਂ ਬੂਟਾ ਸਿੰਘ ਨੂੰ ਦੱਸਿਆ ਕਿ ਕਾਂਗਰਸ ਨੇ ਇੱਕ ਦਲਿਤ ਪਰਿਵਾਰ ਦੇ ਬੰਦੇ ਨੂੰ ਤੇ ਐਡਾ ਵੱਡਾ ਮੁਲਕ ਦਾ ਹੋਮ ਮਿਨਿਸਟਰ ਬਣਾਤਾ। ਉਹਨੂੰ ਤੁਸੀਂ ਸਿਆਸੀ ਲਾਹਾ ਲੈਣ ਲਈ ਵੀ ਦਲਿਤਾਂ ਨੂੰ ਗਲਤ ਬੋਲਦੇ, ਦਲਿਤਾਂ ਨੂੰ ਆਹ ਬੋਲਦੇ। ਕੀ ਪੰਜਾਬ ਸਰਕਾਰ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਜ਼ਿਲ੍ਹਾ ਬਣਾਉਣ ਤੋਂ ਮੁੱਕਰ ਰਹੀ ਆ, ਸਿਰਫ ਦਲਿਤਾਂ ਕਰਕੇ ਮੁੱਕਰ ਰਹੀ ਆ? ਖੁਰਾਲਗੜ੍ਹ ਸਾਹਿਬ ਦਾ ਇਤਿਹਾਸਕ ਮਹੱਤਵ ਮੈਂ ਸਮਝਦਾ ਕਿਸੇ ਵੀ ਸਥਾਨ ਨਾਲੋਂ ਘੱਟ ਨਹੀਂ ਹੈਗਾ। ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਜ਼ਿਲ੍ਹਾ ਜਲਦ ਤੋਂ ਜਲਦ ਘੋਸ਼ਿਤ ਕੀਤਾ ਜਾਵੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।